ਲੋਕ ਸਭਾ ਚੋਣ 2024 ਦੇ ਅੰਤਿਮ ਚਰਨ ਦੀ VOTING ਹੋਣ ਦੇ ਵਿੱਚ ਕੁਝ ਹੀ ਸਮਾਂ ਬਚਿਆ ਹੈ, ਲੇਕਿਨ ਇਸ ਵਾਰੀ ਲੋਕ ਕਿਸ ਨੂੰ ਪਸੰਦ ਕਰਨਗੇ? ਕੀ ਲੋਕ ਸੱਤਾ ਦੇ ਵਿੱਚ ਜਿਹੜੀ ਆਮ ਆਦਮੀ ਪਾਰਟੀ ਹੈ, ਕੀ ਉਸ ਦੇ ਨੁਮਾਇੰਦਿਆਂ ਨੂੰ ਪਸੰਦ ਕਰਨਗੇ ਜਾਂ ਫਿਰ ਦੂਸਰਿਆਂ ਨੂੰ? ਸਾਡੇ ਨਾਲ ਪੱਤਰਕਾਰ ਮੌਜੂਦ ਹੈ, ਉਹ ਪੱਤਰਕਾਰ ਹੈ ਜਿਨ੍ਹਾਂ ਦੁਆਰਾ ਕਈ ਵਿਧਾਨ ਸਭਾ ਚੋਣ ਤੇ ਕਈ ਲੋਕ ਸਭਾ ਚੋਣਾਂ ਨੂੰ ਕਵਰ ਕੀਤਾ ਗਿਆ ਹੈ। ਸੋ ਕੀ ਕਹਿਣਾ ਚਾਹੋਗੇ ਨਰਿੰਦਰ ਜੀ, ਕੀ ਲੱਗਦਾ ਕਿ ਇਸ ਵਾਰੀ ਲੋਕ ਸਭਾ ਚੋਣ ਲੋਕ ਕਿਸ ਨੂੰ ਪਸੰਦ ਕਰਨਗੇ?
ਦੇਖੋ ਜੀ, ਗੱਲ ਹੈਗੀ ਹੈ ਵੀ ਅੱਗੇ ਪਹਿਲੇ ਤੇ ਗੱਲ ਹੁੰਦੀ ਸੀ, ਹਰ ਬੰਦਾ ਜਿਹੜਾ ਵੋਟ ਪਾਉਂਦਾ ਸੀ ਸੋਚ ਸਮਝ ਕੇ ਬਈ ਜਿਹੜੇ ਬੰਦੇ ਨੇ ਕੰਮ ਕਰਵਾਏ ਨੇ ਉਹਨੂੰ ਵੋਟ ਪਾਉਂਦਾ ਸੀ। ਬਟ ਲੋਕਾਂ ਨੂੰ ਹੁਣ ਇੰਨੀ ਕੁ ਉਹ ਮੁਸ਼ਕਿਲ ਹੋ ਗਈ ਹੈ ਵੀ ਵੋਟ ਕਿਹਨੂੰ ਪਾਈਏ, ਕਿਉਂਕਿ ਹੁਣ ਹੈਗਾ ਵੀ ਕੋਈ bjp ਵਾਲਾ ਬੰਦਾ congress 'ਚ ਜਾ ਰਿਹਾ, congress ਵਾਲਾ ਉੱਧਰ ਜਾ ਰਿਹਾ, ਕੋਈ ਫਲਾਣਾ ਉੱਧਰ aap 'ਚ ਵੜਨ ਦਿਆ। ਲੋਕੀ ਇਹ ਵੇਖਦੇ ਪਏ ਨੇ। ਹੁਣ ਜਿੱਦਾਂ ਆਮ ਆਦਮੀ ਪਾਰਟੀ ਆ, ਇਹਨੇ ਬੜੀ ਸਹੂਲਤ ਦਿੱਤੀ ਆ, ਕਈ ਗਰੀਬ ਬੰਦਿਆਂ ਨੂੰ ਬਿਜਲੀ ਦੇ ਬਿੱਲ ਨਹੀਂ ਆ ਰਿਹਾ, ਹੁਣ ਕਈਆਂ ਨੂੰ ਬਹੁਤ ਵੱਡੇ ਬਿੱਲ ਆ ਰਹੇ ਨੇ। ਮਤਲਬ ਲੋਕੀ ਇੰਨੇ ਕੁ ਕਨਫਿਊਜ਼ ਹੋਏ ਆ ਵੀ ਵੋਟ ਕਿਹਨੂੰ ਪਾਈਏ। ਫਿਰ ਵੀ ਇਹ ਜਿਹੜਾ ਹੈਗਾ, ਇਹ ਲੋਕਾਂ ਦੇ ਆਪਣਾ ਇਹ ਜਿਹੜਾ ਮਤਦਾਨ ਹੈ, ਲੋਕਾਂ ਨੂੰ ਆਪਣੇ ਆਪ ਨੂੰ ਇਹ ਸੋਚ ਕੇ ਵੀ ਕਿਹਨੂੰ ਪਾਉਣਾ, ਇਹ ਲੋਕਾਂ ਦੇ ਉੱਤੇ ਡਿਪੈਂਡ ਹੈ। ਬਾਕੀ ਲੋਕ ਇਹ ਵੇਖਣਗੇ ਵੀ ਜਿਸ ਬੰਦੇ ਨੇ ਕੰਮ ਕਰਾਇਆ ਉਹਨੂੰ ਵੋਟ ਪਾਉਣਗੇ।
ਕੀ ਲੱਗਦਾ ਕਿ ਮੁੱਦੇ ਕਿਹੜੇ ਕਿਹੜੇ ਹੈਵੀ ਰਹਿਣਗੇ ਲੋਕਾਂ ਦੇ ਦਿਲਾਂ ਦੇ ਵਿੱਚ, ਲੋਕਾਂ ਦੇ ਮਨਾਂ ਦੇ ਵਿੱਚ, ਕਿਹੜੇ ਮੁੱਦਿਆਂ ਨੂੰ ਆਧਾਰ ਤੇ ਰੱਖ ਕੇ ਲੋਕ VOTING ਕਰਨਗੇ?
ਦੇਖੋ ਜੀ, ਬੜੇ ਮੁੱਦੇ ਨੇ। ਐਜੂਕੇਸ਼ਨ ਦਾ ਮੁੱਦਾ ਹੈ। ਅੱਜ ਦੀ ਦੌਰ ਦੇ ਉੱਤੇ ਵੇਖੋ, ਜਿੰਨਾ ਵੀ ਯੂਥ ਹੈ ਇੱਥੇ ਪੰਜਾਬ 'ਚ ਰਹਿ ਨਹੀਂ ਗਿਆ, ਸਾਰੇ ਬਾਹਰ ਜਾ ਰਹੇ ਨੇ। ਇਕਨੋਮਿਕਲੀ ਹਾਲਾਤ ਕੀ ਨੇ, ਫੈਕਟਰੀਜ਼ ਜਿਹੜੀਆਂ ਹੈਗੀਆਂ ਇੱਥੇ ਬੰਦ ਹੋ ਗਈਆਂ, ਬੜੀਆਂ ਚੀਜ਼ਾਂ ਇਹੋ ਜਿਹੀਆਂ ਹੈਗੀਆਂ ਵੀ ਜਿਹਨੂੰ ਵੇਖ ਕੇ ਲੋਕੀ VOTING ਕਰਦੇ ਨੇ। ਕਿਉਂਕਿ ਅੱਜ ਇੱਕ ਯੂਥ ਹੈ, ਕਿਉਂਕਿ ਮੇਨ ਗੱਲ ਹੁੰਦੀ ਯੂਥ ਦੇ ਉੱਤੇ, ਜਿਹੜਾ ਯੂਥ ਹੈ ਉਹ ਇੱਥੇ ਰਹਿ ਨਹੀਂ ਜਗ੍ਹਾ, ਕਿਉਂਕਿ ਇੱਥੇ ਕੰਮ ਨਹੀਂ ਹੈ, ਇੱਥੇ ਪੈਸੇ ਨਹੀਂ ਮਿਲਦੇ ਪਏ ਅਗਲੇ ਨੂੰ। ਅਗਲਾ ਕਹਿੰਦਾ ਬਾਹਰ ਕੋਈ ਕੈਨੇਡਾ ਜਾ ਰਿਹਾ, ਕੋਈ ਆਸਟ੍ਰੇਲੀਆ ਜਾ ਰਿਹਾ। ਇੱਕ ਘਰ ਅੱਗੇ ਤਾਂ ਕਹੀਦਾ ਵੀ ਉਹ ਦੁਆਬਾ ਜਿਹੜਾ ਉਹ ਬਾਹਰ ਗਿਆ, ਹੁਣ ਕੀ ਆ ਪੂਰੇ amritsar ਪੰਜਾਬ ਦੇ ਵਿੱਚ ਹੀ ਵੇਖ ਲਓ, ਇੱਕ ਘਰ ਛੱਡ ਕੇ ਦੂਜੇ ਘਰ ਦੇ ਬੱਚੇ ਸਾਰੇ ਬਾਹਰ ਜਾ ਰਹੇ ਨੇ। ਜਿੰਨੇ ਪੁਲਿਸ ਮੁਲਾਜ਼ਮ ਹੈ ਇਹਨਾਂ ਦੇ ਬੱਚੇ ਬਾਹਰ ਗਏ ਨੇ, ਉਹ ਆਪ ਕਹਿੰਦੇ ਵੀ ਡੈਡੀ ਇੱਥੇ ਕੀ ਆ, ਉੱਥੇ ਆ ਜਾਓ। ਮਤਲਬ ਇੱਥੇ ਰਹਿ ਕੇ ਕੋਈ ਨਹੀਂ ਕਿ ਜਦੋਂ ਤੱਕ ਇਕਨੋਮਿਕਲੀ ਜਿਹੜੀ ਸਟਰੈਂਥ ਇੱਥੇ ਜੌਬਸ ਨਹੀਂ ਮਿਲਣਗੀਆਂ ਲੋਕਾਂ ਨੂੰ, ਕੁਛ ਨਹੀਂ ਮਿਲੇਗਾ, ਉਦੋਂ ਤੱਕ ਬੜੀ ਮੁਸ਼ਕਿਲ ਆ।
ਸੋ ਬਿਲਕੁਲ ਬੇਰੋਜ਼ਗਾਰੀ ਦਾ ਮੁੱਦਾ, ਕੀ ਲੱਗਦਾ ਅੰਮ੍ਰਿਤਪਾਲ ਜੀ, ਲੋਕ ਕਿਹੋ ਜਿਹਾ ਉਮੀਦਵਾਰ ਇਸ ਵਾਰੀ ਪਸੰਦ ਕਰਨਗੇ ਤੇ ਮੁੱਦੇ ਕੀ ਹੈਵੀ ਰਹਿਣਗੇ?
ਲੋਕ ਜਿਹੜੇ ਨਾ ਹਮੇਸ਼ਾ ਹੀ ਇੱਕ ਲਹਿਰ ਦੇ ਵਿੱਚ ਫਸ ਜਾਂਦੇ ਨੇ। ਕਦੀ ਇੱਕ ਲਹਿਰ ਬਦਲਾਵ ਦੀ ਲਹਿਰ ਆ ਜਾਂਦੀ ਹੈ, ਕਦੀ ਕਿਸੇ ਵਿਕਾਸ ਦੀ ਲਹਿਰ ਆ ਜਾਂਦੀ ਹੈ, ਕਦੀ ਇਹ ਲਾਰੇ ਲੱਪਿਆਂ ਦੀ ਲਹਿਰ ਆ ਜਾਂਦੀ ਹੈ। ਲਾਰੇ ਲੱਪੇ ਆਪਾਂ ਜਿਹਨੂੰ ਕਹਿ ਦਿੰਦੇ ਕਿ ਤੁਹਾਡਾ ਕਰਜ਼ਾ ਮਾਫ ਹੋਊਗਾ, ਤੁਹਾਨੂੰ ਰਾਸ਼ਨ ਮਿਲੂਗਾ, ਤੁਹਾਨੂੰ ਇੰਟਰਨੈਟ ਫ੍ਰੀ ਮਿਲੂਗਾ, ਤੁਹਾਨੂੰ ਮੋਬਾਈਲ ਮਿਲੂਗਾ, ਤੁਹਾਨੂੰ ਹੋਰ ਕਈ ਤਰ੍ਹਾਂ ਦੀਆਂ ਸਹੂਲਤਾਂ ਜਿਵੇਂ ਸ਼ਗਨ ਸਕੀਮ ਹੋ ਗਈ ਜਾਂ ਘਰਾਂ ਦੀਆਂ ਛੱਤਾਂ ਹੋ ਗਈਆਂ, ਇਹੋ ਜਿਹੇ ਲੋਕਾਂ ਨੂੰ ਲੁਭਾਵੇਂ ਜਿਹੜੇ ਨੇ ਐਲਾਨ ਕਰ ਦਿੱਤੇ ਜਾਂਦੇ ਨੇ ਜਿਹੜੇ ਕਦੀ ਵੀ ਪੂਰੇ ਨਹੀਂ ਹੋ ਸਕਦੇ। ਕਦੀ 15 ਲੱਖ ਦਾ ਵਾਅਦਾ ਕਰ ਦਿੱਤਾ ਜਾਂਦਾ ਕਿ ਤੁਹਾਨੂੰ ਬੈਂਕ ਖਾਤਿਆਂ 'ਚ ਆ ਜਾਏਗੀ, ਜਿਹੜੀ ਸਾਰੇ ਜਿਹੜੀਆਂ ਔਰਤਾਂ ਨੇ, ਔਰਤਾਂ ਨੂੰ ਆਪਾਂ ਲੱਖ ਰੁਪਈਆ ਸਾਲ ਦਾ ਦੇ ਦਾਂਗੇ, 8500 ਰੁਪਈਆ ਜਿਹੜਾ ਇੱਕ ਐਲਾਨ ਕੀਤਾ ਜਾ ਰਿਹਾ ਕਿ ਆਪਾਂ 4 ਜੁਲਾਈ ਤੋਂ ਹੀ ਜਿਹੜਾ ਇੱਕ ਮਹੀਨੇ ਬਾਅਦ ਜੇ ਰਿਜ਼ਲਟ 4 ਜੂਨ ਨੂੰ ਆਉਂਦਾ, ਸਾਡੀ ਪਾਰਟੀ ਜਿੱਤਦੀ ਆ ਤੇ 4 ਜੁਲਾਈ ਨੂੰ ਆਪਾਂ ਜਿਹੜਾ ਉਹ ਪਹਿਲੀ ਕਿਸ਼ਤ ਜਿਹੜੀ 8500 ਰੁਪਏ ਦੀ ਔਰਤਾਂ ਦੇ ਖਾਤੇ ਵਿੱਚ ਪੈ ਜਾਏਗੀ, ਜਿਹੜੀ ਕਿ ਇੱਕ ਸੰਭਵ ਚੀਜ਼ ਹੈ। ਅੱਜ ਨੌਕਰੀਆਂ ਲੈਣ ਜਾਓ ਤਾਂ 8500 ਰੁਪਏ ਦੀ ਤਰੀਕ, ਜੇ ਸਾਰੀਆਂ ਹੀ ਔਰਤਾਂ ਨੂੰ ਆਪਾਂ ਨੌਕਰੀ ਦੇਣੀ ਆ ਤਾਂ 8500 ਰੁਪਏ 'ਚ ਨੌਕਰੀ ਵੀ ਨਹੀਂ ਮਿਲ ਸਕਦੀ। ਪਰ ਇੱਕ ਸਰਕਾਰ ਕਿੱਥੋਂ ਪੈਸੇ ਲਿਆਏਗੀ? ਇਹ ਪੈਸੇ ਹੈ ਕਿਹਦੇ ਨੇ?
ਲੋਕਾਂ ਦੇ ਪੈਸੇ ਨੇ, ਲੋਕਾਂ ਨੂੰ ਲੁਭਾ ਕੇ, ਉਹਨੂੰ ਭਰਮਾ ਕੇ ਤੇ ਦੇ ਦਿੰਦੇ ਨੇ। ਜੇ ਅੱਜ ਪੰਜਾਬ ਸਰਕਾਰ ਦੀ ਆਪਾਂ ਗੱਲ ਕਰੀਏ ਤੇ ਜਿਹੜਾ ਬਿਜਲੀ ਦਾ ਬਿੱਲ ਇਹਨਾਂ 600 ਯੂਨਿਟ ਮੁਫਤ ਕੀਤਾ, ਇਹਨਾਂ ਦਾ ਦਾਅਵਾ ਕੀਤਾ ਜਾਂਦਾ ਕਿ 83%, 85%, 99% ਆਪਾਂ ਬੱਤੀ ਘਰਾਂ 'ਚ ਮੁਫਤ ਦੇ ਦਿੱਤੀ ਆ। ਲੋਕਾਂ ਨੇ ਮੰਗ ਕੀਤੀ ਸੀ ਤੁਹਾਡੇ ਕੋਲੋਂ? ਵਿਚਾਰ ਕਰਨ ਦੀ ਗੱਲ ਹੈ ਕਿ ਲੋਕੀ ਮੰਗਦੇ ਨੇ ਤੁਹਾਡੇ ਕੋਲੋਂ ਕਿ ਸਾਨੂੰ ਬੱਤੀ ਮੁਫਤ ਦਿਓ? ਲੋਕ ਕਹਿੰਦੇ ਨੇ ਕਿ ਸਾਨੂੰ ਚੀਜ਼ ਜਿਹੜੀ ਵਾਜਬ ਰੇਟਾਂ ਦੇ ਉੱਤੇ ਦਿਓ, ਸਾਨੂੰ ਸਿਲੰਡਰ, ਗੈਸ ਸਿਲੰਡਰ ਜਿਹੜਾ ਉਸ ਰੇਟ 'ਤੇ ਦਿਓ। ਕਦੀ ਸਿਲੰਡਰ 900 ਰੁਪਏ ਦਾ ਹੋ ਜਾਂਦਾ, ਕਦੀ ਸਿਲੰਡਰ 1200 ਰੁਪਏ ਦਾ ਹੋ ਜਾਂਦਾ, ਕਦੀ 1000 ਰੁਪਏ ਦਾ ਹੋ ਜਾਂਦਾ, ਕਦੀ 700 ਰੁਪਏ ਦਾ ਹੋ ਜਾਂਦਾ, ਪੈਟਰੋਲ ਕਦੀ 100 ਰੁਪਏ ਤੋਂ ਵੀ ਪਾਰ ਚੱਲ ਜਾਂਦਾ।
Amritsar ਸੀਟ ਦੀ ਗੱਲ ਕਰੀਏ ਤੇ ਅਰੁਣ ਜੇਤਲੀ ਵੀ ਲੜੇ, ਹਰਦੀਪ ਪੁਰੀ ਵੀ ਲੜੇ, ਹੁਣ ਤਰਨਜੀਤ ਸਿੰਘ ਸੰਧੂ ਹੈ। ਕੀ ਲੱਗਦਾ ਕਿ Amritsar ਸੀਟ ਕਿਸ ਦੇ ਝੋਲੀ ਦੇ ਵਿੱਚ ਪੈਂਦੀ ਨਜ਼ਰ ਆ ਰਹੀ ਹੈ?
Amritsar ਦੀ ਸੀਟ ਦੀ ਜੇ ਆਪਾਂ ਗੱਲ ਕਰੀਏ, ਜਿਹੜੀਆਂ ਕਾਰਪੋਰੇਸ਼ਨ ਦੀਆਂ ਚੋਣਾਂ ਨਹੀਂ ਹੋਈਆਂ, 2 ਸਾਲ ਤੋਂ ਕਾਰਪੋਰੇਸ਼ਨ ਦੀਆਂ ਚੋਣਾਂ ਨਾ ਹੋਣ ਕਾਰਨ ਕੋਈ ਗਲੀ ਮੁਹੱਲੇ ਦਾ ਕੰਮ ਜਿਹੜਾ ਨਹੀਂ ਹੋ ਰਿਹਾ। ਅੱਜ ਲੋਕ ਜਿਹੜਾ ਹੈਗਾ ਆਪਣੀਆਂ ਨਾਲੀਆਂ ਨੂੰ ਲੈ ਕੇ ਉਮੀਦਵਾਰ ਕੋਲ ਜਾ ਰਹੇ ਨੇ ਕੋਈ ਸਾਡੀਆਂ ਨਾਲੀਆਂ ਨਹੀਂ ਸਾਫ਼ ਹੋ ਰਹੀਆਂ, ਸਾਨੂੰ ਗੰਦਾ ਪਾਣੀ ਮਿਲ ਰਿਹਾ। ਗੰਦਾ ਪਾਣੀ ਜਿਹੜਾ ਮੁਹੱਈਆ ਕਰਾਉਣਾ ਕਾਰਪੋਰੇਸ਼ਨ ਦਾ ਕੰਮ ਨਹੀਂ ਹੈਗਾ ਕਿ ਇਹਨੂੰ ਸਾਫ਼ ਕਰਾਉਣਾ ਜਿਹੜਾ ਉਹ ਲੋਕ ਸਭਾ ਮੈਂਬਰ ਦਾ ਕੰਮ ਆ। ਲੋਕ ਸਭਾ ਮੈਂਬਰ ਦੇ ਕੰਮ ਜਿਹੜੇ ਸ਼ਹਿਰ ਦੇ, ਪੂਰੇ ਸ਼ਹਿਰ ਦੇ ਮੁੱਦੇ ਹੁੰਦੇ ਨੇ। ਇਹਨੂੰ ਹਾਈਵੇ ਨੂੰ ਕਿੱਦਾਂ ਸਾਡਾ ਕੋਈ ਪ੍ਰੋਜੈਕਟ ਇਹੋ ਜਿਹਾ ਨਾ ਹੋਵੇ ਕਿ ਜਿਹੜਾ ਦੂਸਰਾ ਸ਼ਹਿਰ ਲੈ ਕੇ ਚੱਲ ਜਾਏ, ਉਹਦੇ 'ਤੇ ਉਹਨੇ ਆਪਣੀ ਪਹਿਰੇਦਾਰੀ ਕਰਨੀ ਆ। ਲੋਕ ਜਿਹੜੇ ਹੈਗੇ ਨੇ, ਲੋਕ ਆਪਣੇ ਮੁੱਦੇ ਨੂੰ ਲੈ ਕੇ ਵੇਖਣ ਦੇ ਨੇ ਕਿ ਸਾਨੂੰ ਇਹੋ ਜਿਹੀ ਚੀਜ਼ਾਂ ਮਿਲਣ ਕਿ ਸਾਨੂੰ ਪੜ੍ਹਾਈ ਦੇ ਲਈ ਕਿਸੇ ਦੂਸਰੇ ਸ਼ਹਿਰ 'ਚ ਨਾ ਜਾਣਾ ਪਵੇ, ਸਾਨੂੰ ਇਲਾਜ ਦੇ ਲਈ ਕਿਸੇ ਦੂਸਰੇ ਸ਼ਹਿਰ 'ਚ ਨਾ ਜਾਣਾ ਪਵੇ, ਸਾਨੂੰ ਜਿਹੜੀਆਂ ਬੁਨਿਆਦੀ ਸਹੂਲਤਾਂ ਹੁੰਦੀਆਂ ਨੇ, ਉਹ ਬੁਨਿਆਦੀ ਸਹੂਲਤਾਂ ਸਾਨੂੰ ਆਪਣੇ ਸ਼ਹਿਰ ਦੇ ਵਿੱਚ ਮਿਲੇ। ਅੱਜ ਬਾਰਡਰ ਜਿਹੜਾ ਹੈਗਾ ਉਹ ਲੰਮੇ ਸਮੇਂ ਤੋਂ ਬਾਰਡਰ ਜਿਹੜਾ ਉਹ ਬੰਦ ਹੈ। ਬਾਰਡਰ ਦੇ ਜਿਹੜੇ ਕੁਲੀ ਬੈਠੇ ਨੇ ਉਹ ਬੇਰੁਜ਼ਗਾਰ ਹੋਏ ਨੇ, ਉਹਨਾਂ ਦਾ ਰੋਜੀ ਰੋਟੀ ਜਿਹੜੀ ਆ ਉੱਥੇ ਕਮਾਣੀ ਖਾਣੀ ਔਖੀ ਹੋ ਚੁੱਕੀ ਹੈ। ਲੋਕਾਂ ਨੂੰ ਚਾਹੀਦਾ ਕਿ ਇਹਨੂੰ ਜਿਹੜੇ ਮੁੱਦੇ ਨੇ ਸਾਡੇ ਉਹੋ ਜਿਹੇ ਮੁੱਦੇ ਹੋਣ ਜਿਹੜੇ ਕਿ ਇੱਕ ਪੈਸਾ ਜਿਹੜਾ ਹੈਗਾ ਹਰੇਕ ਦੀ ਜੇਬ ਦੇ ਵਿੱਚ ਆਵੇ, ਨਾ ਕਿ ਇੱਕ ਵੱਡੇ ਘਰਾਣੇ ਦੇ ਵਿੱਚ।
ਕੀ ਲੱਗਦਾ ਮੁਕਾਬਲਾ ਕਿਹਦੇ ਕਿਹਦੇ ਵਿੱਚ ਰਹਿਣ ਵਾਲਾ?
ਮੁਕਾਬਲਾ ਜਿਹੜਾ ਹੈਗਾ ਵੀ ਕੋਈ ਚੌਤਰਫਾ ਮੁਕਾਬਲਾ ਆਪਾਂ ਕਹਿ ਸਕਦੇ ਹਾਂ ਬਣਿਆ ਹੈ। ਦੋ ਵਾਰੀ ਜਿਹੜਾ MP ਜਿਹੜੇ ਨੇ ਗੁਰਜੀਤ ਸਿੰਘ ਔਜਲਾ ਰਹਿ ਚੁੱਕੇ ਨੇ, 7 ਸਾਲ ਦਾ ਉਹਨਾਂ ਦਾ ਕਾਰਜਕਾਲ ਹੈ। ਉਹਨਾਂ ਨੇ ਹਰੇਕ ਘਰ ਦੇ ਵਿੱਚ ਜਾ ਕੇ ਆਪਣਾ ਵਿਚਰਨਾ ਕੀਤਾ, ਜੋ ਕਿਸੇ ਦੇ ਦੁੱਖ ਸੁੱਖ ਦੇ ਵਿੱਚ ਉਹ ਭਾਈਵਾਲ ਬਣੇ ਨੇ। ਇਸੇ ਤਰੀਕਾ ਕੁਲਦੀਪ ਸਿੰਘ ਧਾਰੀਵਾਲ ਦਾ ਲੈਂਦੇ, ਮੰਤਰੀ ਨੇ, ਉਹ ਲੋਕਾਂ ਦੇ ਵਿੱਚ ਵਿਚਰ ਰਹੇ ਨੇ। ਉਹਨਾਂ ਦੇ ਨਾਲ ਜਿਹੜੇ ਨੇ MLA ਜਿਹੜੇ ਨੇ, 7 MLA ਨੇ, ਉਹ ਜਿੱਤੇ ਹੋਏ MLA, ਉਹਨਾਂ ਦਾ ਸਹਿਯੋਗ ਕਰਨ ਦੇ ਨੇ। ਇਸੇ ਤਰੀਕੇ ਨਾਲ ਅਕਾਲੀ ਦਲ ਪਾਰਟੀ ਜਿਹੜੀ ਆ ਆਪਣੀ ਖੇਤਰੀ ਪਾਰਟੀ ਮੰਨੀ ਜਾਂਦੀ ਆ, ਉਹ ਆਪਣਾ ਪੂਰੀ ਤਰੀਕੇ ਨਾਲ ਜ਼ੋਰ ਲਾ। BJP ਜਿਹੜਾ ਹੈਗਾ ਇੱਕ ਦੇਸ਼ ਦੇ ਵਿੱਚ ਉਹਨੇ ਵੱਡੇ ਕੰਮ ਕੀਤੇ ਨੇ, Amritsar ਨੂੰ ਵੱਡੇ ਵੱਡੇ ਉਹਨਾਂ ਪ੍ਰੋਜੈਕਟ ਦਿੱਤੇ ਨੇ। ਹਰ ਜਿਹੜਾ ਕੈਂਡੀਡੇਟ ਆ ਆਪਣੀ ਲੜਾਈ ਆਪ ਲੜਨ ਦਿਆ। ਲੋਕ ਮੈਨੂੰ ਲੱਗਦਾ ਕਿ ਸਾਰਿਆਂ ਦਾ ਸਾਥ ਦੇਣਾ ਚਾਹੁੰਦੇ ਨੇ, ਪਰ ਲੋਕਾਂ ਨੂੰ ਇੱਕ ਉਹ ਉਮੀਦਵਾਰ ਆਪਣਾ ਨੁਮਾਇੰਦਾ ਚੁਣ ਲੈਣਾ ਚਾਹੀਦਾ ਕਿ ਜਿਹੜਾ ਲੋਕਾਂ ਦੇ ਹਿੱਤਾਂ ਦੇ ਕੰਮ ਕਰੇ।
ਰਾਣਾ ਜੀ, ਤੁਸੀਂ ਬਹੁਤ ਵਿਧਾਨ ਸਭਾ ਚੋਣ, ਲੋਕ ਸਭਾ ਚੋਣ ਕਵਰ ਕੀਤੇ। ਕੀ ਲੱਗਦਾ ਕਿ ਲੋਕਾਂ ਦੇ ਦਿਲਾਂ ਦੇ ਵਿੱਚ, ਲੋਕਾਂ ਦੇ ਮਨਾਂ ਦੇ ਵਿੱਚ ਕਿਹੜੇ ਮੁੱਦੇ ਹੈਵੀ ਰਹਿਣਗੇ ਜਿਨ੍ਹਾਂ ਨੂੰ ਆਧਾਰ ਤੇ ਰੱਖ ਕੇ ਉਹ VOTING ਕਰਨ?
ਦੇਖੋ, ਐਰਕੀ ਪਹਿਲੀ ਵਾਰ ਕੈਂਡੀਡੇਟ ਵਾਈਜ਼ ਔਰ ਲੋਕਾਂ ਵਾਈਜ਼ ਪਹਿਲੀ ਵਾਰ ਦੇਖਣ ਨੂੰ ਮਿਲ ਰਿਹਾ ਕਿ ਡਿਵੈਲਪਮੈਂਟ ਦੀ ਗੱਲ ਹੋਈ ਹੈ। ਹਮੇਸ਼ਾ ਹੀ ਕੈਂਡੀਡੇਟ ਵੀ ਇੱਕ ਦੂਸਰੇ 'ਤੇ ਛਿੱਟਾਕਸ਼ੀ ਕਰਦੇ ਰਹਿੰਦੇ ਆ ਕਿ ਵੀ ਉਹਦੇ ਵਿੱਚ ਇਹ ਕਮੀਆਂ, ਉਹਦੇ ਵਿੱਚ ਇਹ ਕਮੀਆਂ, ਲੇਕਿਨ ਇਹ ਪਹਿਲਾ ਮੌਕਾ ਸੀ ਕਿ ਜਦੋਂ ਸਾਰਿਆਂ ਨੂੰ ਇੱਕ ਡਿਵੈਲਪਮੈਂਟ ਦੀ ਲਾਈਨ 'ਤੇ ਆਉਣਾ ਪਿਆ ਕਿ ਆਪਾਂ ਡਿਵੈਲਪਮੈਂਟ ਜਾਂ ਸ਼ਹਿਰ ਲਈ ਕੀ ਕਰਕੇ ਦੇਵਾਂਗੇ, ਜਿਹਦੇ ਬਿਹਾਫ 'ਤੇ ਤੁਸੀਂ ਸਾਨੂੰ ਵੋਟਾਂ ਪਾਓ।
ਏਜੰਡਾ ਐਰਕੀ ਵਿਕਾਸ ਤੇ ਆਇਆ, ਉਮੀਦ ਹੈ ਲੋਕੀ ਉਸ ਚੀਜ਼ ਨੂੰ ਪ੍ਰੈਫਰੈਂਸ ਦੇਣਗੇ, ਲੇਕਿਨ ਉਹਦੇ ਨਾਲ ਨਾਲ ਕੁਝ ਹਿਡਨ ਇਸ਼ੂਜ਼ ਨੇ। ਸਾਇਲੈਂਟ ਵੋਟ ਹੈ ਇਸ ਵਾਰ ਬੜੀ, ਜੋ ਸ਼ਹਿਰ 'ਚ ਦਿਖਦੀ ਪਈ ਹੈ। ਲੋਕਾਂ ਨੇ ਪੋਲੀਟੀਕਲ ਬੰਦਿਆਂ ਨੂੰ ਦੇਖਦੇ ਹੋਏ ਕਿ ਜਿਸ ਤਰ੍ਹਾਂ ਰਾਜਨੀਤਿਕ ਲੋਕ ਪਲਟੀ ਮਾਰ ਰਹੇ ਨੇ, ਲੋਕੀ ਵੀ ਸਾਇਲੈਂਟ ਹੋ ਗਏ। ਲੋਕੀ ਕੁਝ ਨਹੀਂ ਦੱਸਦਾ ਕਿ ਮੈਂ ਕਿਹਨੂੰ ਵੋਟ ਪਾਉਣੀ, ਲੇਕਿਨ ਸ਼ਹਿਰ 'ਚ ਸਾਇਲੈਂਟ ਵੋਟ ਐਰਕੀ ਹੈ ਔਰ ਉਹ ਮੈਨੂੰ ਲੱਗਦਾ ਉਹ ਡਿਵੈਲਪਮੈਂਟ ਦੀ ਵੋਟ ਹੈ ਕਿ ਜਿਹੜਾ ਡਿਵੈਲਪਮੈਂਟ ਕਰਕੇ ਦਿਖਾਏਗਾ, ਜਿਹੜੇ ਸ਼ਹਿਰ ਦੇ ਇਸ਼ੂ ਦੇਸ਼ ਦੀ ਸੰਸਦ ਦੇ ਵਿੱਚ ਲੈ ਕੇ ਜਾਏਗਾ, ਸੰਸਦ 'ਚੋਂ ਪ੍ਰੋਜੈਕਟ ਪਾਸ ਕਰਕੇ ਲਿਆਏਗਾ, ਉਹਨੂੰ ਲੋਕੀ ਵੋਟ ਪਾਉਣਗੇ। ਔਰ ਮਾਹੌਲ ਬਣਿਆ ਹੋਇਆ, ਮੁਕਾਬਲਾ ਕਾਫੀ ਟਫ ਹੈ। ਸਾਰੇ ਹੀ ਜਿਹੜੇ ਇਲੈਕਸ਼ਨ ਲੜਦੇ ਪਏ, ਸਾਰੇ ਹੀ ਵਧੀਆ ਬੰਦੇ ਨੇ, ਅੱਛਾ ਕੰਮ ਕੀਤਾ ਹੋਇਆ ਉਹਨਾਂ ਨੇ ਆਪਣੀ ਆਪਣੀ ਟਰਮ 'ਚ, ਆਪਣੀ ਆਪਣੀ ਵਾਰੀ 'ਚ ਵਧੀਆ ਕੰਮ ਕੀਤਾ ਹੈ। ਹੁਣ ਲੋਕਾਂ ਦੀ ਚੁਆਇਸ ਹੈ ਕਿ ਇਹਨਾਂ 'ਚੋਂ ਟੌਪ 'ਤੇ ਕਿਹਨੂੰ ਚੁਣਨਾ ਹੈ, ਪਹਿਲੀ ਮੇਰੀ ਪ੍ਰੈਫਰੈਂਸ ਕੀ ਹੋਏਗੀ।
ਕੀ ਲੱਗਦਾ ਕਿ ਹਰ ਕਿਸੇ ਨੂੰ ਨੁਕਸਾਨ ਮਿਲਣ ਦੀ ਉਮੀਦ ਹੈਗੀ ਹੈ? ਜਿਵੇਂ ਅਕਾਲੀ ਭਾਜਪਾ ਦਾ ਗੱਠਜੋੜ ਨਹੀਂ ਹੈ, ਜੇ ਆਮ ਆਦਮੀ ਪਾਰਟੀ ਦੀ ਗੱਲ ਕਰੀਏ ਤੇ ਆਮ ਆਦਮੀ ਪਾਰਟੀ ਨੇ ਜਿਹੜੀ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਵੀ ਵਾਅਦੇ ਕੀਤੇ ਸੀ ਜਿਹੜੇ ਹਾਲੇ ਤੱਕ ਪੂਰੇ ਨਹੀਂ ਕੀਤੇ। congress ਦੇ ਮੌਜੂਦਾ ਜਿਹੜੇ ਐਮਪੀ ਗੁਰਜੀਤ ਸਿੰਘ ਔਜਲਾ ਵੈ, ਉਹਨਾਂ ਕੋਲ ਵੀ ਕਈ ਕੰਮ ਅਧੂਰੇ ਰਹਿ ਗਏ। ਕੀ ਲੱਗਦਾ ਕਿ ਹਰ ਕਿਸੇ ਨੂੰ ਨੁਕਸਾਨ ਮਿਲਣ ਦੀ ਉਮੀਦ ਹੈ?
ਦੇਖੋ, ਮਤਲਬ ਇਸ਼ੂ ਵਾਈਜ਼ ਨਹੀਂ, ਲੇਕਿਨ ਜੇਕਰ ਆਪਾਂ ਐਨਾਲਿਸਿਸ ਵਾਈਜ਼ ਦੇਖੀਏ ਨੁਕਸਾਨ ਕਿਹਨੂੰ ਕਿੱਥੇ ਹੋ ਰਿਹਾ। ਗੁਰਜੀਤ ਸਿੰਘ ਔਜਲਾ 7 ਸਾਲ ਤੋਂ ਐਮਪੀ ਨੇ, ਵਧੀਆ ਕੰਮ ਕਰ ਰਹੇ ਨੇ, ਵਧੀਆ ਸੋਲਿਡ ਕਾਂਗਰਸੀਆਂ ਦੀ ਟੀਮ ਉਹਨਾਂ ਕੋਲ ਹੈ। ਮਤਲਬ ਜੇ ਸ਼ਹਿਰ 'ਚ ਗੱਲ ਕਰੀਏ ਕਿ ਸੀਨੀਅਰ ਲੀਡਰ ਕਿਸੇ ਪਾਰਟੀ ਕੋਲ ਨੇ, ਉਹ ਸਭ ਤੋਂ ਇੱਕ ਨੰਬਰ 'ਤੇ congress ਹੈ। ਲੇਕਿਨ ਜੇ ਬੀਤਰਘਾਤ ਹੁੰਦਾ, ਮਤਲਬ ਉਹਨਾਂ ਨਾਲ ਸਾਰੇ ਸਹਿਮਤ ਹੋ ਕੇ ਚੱਲਦੇ ਪਏ ਨੇ, ਲੇਕਿਨ ਜੇ ਕਿਤੇ ਵੀ ਗਲਤੀ ਦੇ ਨਾਲ ਕੋਈ ਲੀਡਰ ਵੀ ਭੀਤਰਘਾਤ ਕਰਦਾ, ਉਹਦਾ ਨੁਕਸਾਨ ਔਜਲੇ ਨੂੰ ਹੋਏਗਾ, ਨੰਬਰ 1। ਨੰਬਰ 2, ਗੱਲ ਕਰੀਏ ਆਪਾਂ ਆਮ ਆਦਮੀ ਪਾਰਟੀ ਦੀ, 2 ਸਾਲਾਂ ਦੀ ਸਰਕਾਰ ਭੁਗਤਾਈ, ਉਹਨਾਂ ਨੇ ਗਰੰਟੀਆਂ ਦਿੱਤੀਆਂ, ਗਰੰਟੀਆਂ ਦੇ ਵਿੱਚ ਕੁਝ ਪੂਰੀਆਂ ਹੋਈਆਂ, 1000 ਦੀ ਚਾਹੇ ਪੈਂਡਿੰਗ ਹੈ ਗਰੰਟੀ, ਚਲੋ ਉਹ ਇਨ ਰੂਟੀਨ 'ਚ ਹੋ ਜਾਏਗਾ, ਲੇਕਿਨ 2 ਸਾਲ ਦੀ ਕਾਰਗੁਜ਼ਾਰੀ ਉਹ 'ਚ ਵੀ ਉਹਨਾਂ ਨੂੰ ਵੋਟਾਂ ਪੈਣੀਆਂ ਕਿ ਲੋਕਾਂ ਲਈ ਕੀ ਕੀਤਾ। ਸ਼ਹਿਰ ਦੀ ਜੇ ਵੱਡੀ ਸਮੱਸਿਆ ਦੀ ਗੱਲ ਕਰੀਏ, ਪਿਛਲੇ 2 ਸਾਲਾਂ ਤੋਂ ਸੀਵਰੇਜ ਦੀ ਸਮੱਸਿਆ ਹੈ ਔਰ ਉਹਦੇ ਲਈ ਘੱਟੋ ਘੱਟ 14 ਧਰਨੇ ਲੱਗ ਚੁੱਕੇ, ਔਰ ਇੱਕ ਦੋ ਵਾਰਡਾਂ ਦੀ ਗੱਲ ਨਹੀਂ ਮੈਂ ਕਰ ਰਿਹਾ, ਸ਼ਹਿਰ ਦੇ 3 ਕੌਂਸਟੀਚੁਐਂਸੀਜ਼ ਉਹਦੇ ਨਾਲ ਅਫੈਕਟਡ ਨੇ, ਉਹ ਨਹੀਂ ਮਿਲ ਪਾਈਆਂ, ਕਾਰਨ ਕਾਰਪੋਰੇਸ਼ਨ ਇਲੈਕਸ਼ਨ ਨਹੀਂ ਇਹਨਾਂ ਨੇ ਕਰਵਾਏ। ਹੁਣ ਉਹ ਲੋਕੀ ਇਹਨਾਂ ਨੂੰ ਕੀ ਸਰੂਪ 'ਚ ਰਿਵਾਰਡ ਕਰਦੇ ਆ, ਉਹ ਇਹਨਾਂ ਨੂੰ ਅਫੈਕਟ ਕਰੇਗਾ। ਪੋਜ਼ੀਟਿਵ ਪੁਆਇੰਟ ਇਹਨਾਂ ਕੋਲ ਹੈ, ਇਹਨਾਂ ਦੇ 7 MLA ਆ ਮੌਜੂਦਾ ਸਰਕਾਰ ਦੇ, ਔਰ ਉਹਨਾਂ ਦੀ ਅੱਗੇ ਅਗਨੀ ਪ੍ਰੀਖਿਆ ਹੈਗੀ ਹੈ ਕਿ ਉਹ ਕੀ ਰਿਜ਼ਲਟ ਦਿੰਦੇ ਆ। ਅੱਗੇ ਗੱਲ ਆ ਜੀ ਇਹ bjp Taranjit Singh Sandhu ਦੀ। bjp ਦਾ ਨੋ ਡਾਊਟ ਦਿਹਾਤ 'ਚ ਬੁਰਾ ਹਾਲ ਸੀ, ਨਾ ਹੀ ਉਹਨਾਂ ਨੇ ਕਦੀ ਕੈਡਰ ਰਿਹਾ ਵਾ, ਨਾ ਹੀ ਅਕਾਲੀ ਦਲ ਨੇ ਕਦੀ ਉਹਨਾਂ ਨੂੰ ਮੂਵ ਕਰਨ ਦਿੱਤਾ ਗਾ। ਦਿਹਾਤ 'ਚ ਈਗੋ ਹੁੰਦੀ ਸੀ ਕਿ ਨਹੀਂ ਉੱਥੇ ਨਹੀਂ ਆਉਣਾ, ਲੇਕਿਨ ਐਰਕੀ ਉਹਨਾਂ ਨੇ ਬਿਯੋਂਡ ਗਠਬੰਧਨ ਜਾ ਕੇ ਜਿਹੜੀਆਂ ਜੁਆਇਨਿੰਗ ਕਰਾਈਆਂ, ਕਾਫੀ ਅੱਛੇ ਚਿਹਰੇ ਲਿਆਂਦੇ ਆ। ਜਹਾਂਗੀਰ ਅਟਾਰੀ 'ਚ ਜਿਨ੍ਹਾਂ ਨੇ 2017 ਦੀ ਇਲੈਕਸ਼ਨ ਲੜੀ ਲੈ ਕੇ ਆਏ, ਆਪਣਾ ਅਟਾਰੀ ਮਜ਼ਬੂਤ ਕੀਤਾ। ਅੱਜ ਨਾਲੇ ਬੋਨੀ ਨੂੰ ਲੈ ਕੇ ਆਏ, ਜਿਹੜੇ MLA ਪਰਿਵਾਰ ਲਗਭਗ 5 ਟਰਮ MLA ਰਿਹਾ, ਉਹਨੂੰ ਲੈ ਕੇ ਆਏ। ਰਣਜੀਤ ਸਿੰਘ ਉਮਰਾ ਨੰਗਲ ਮਜੀਠਾ 'ਚ ਲੈ ਕੇ ਆਏ। ਮਤਲਬ ਇਹ ਪੋਕਿਟਸ ਦੇ ਵਿੱਚ ਸਟਰੋਂਗ ਕਰਨ ਵਾਸਤੇ ਚਾਹੇ ਉਹ 5000 ਵੋਟਾਂ ਇਕੱਠੀਆਂ ਕਰਕੇ ਦੇਣ, 10,000 ਇਕੱਠੀਆਂ ਕਰਕੇ ਦੇਣ, ਲੇਕਿਨ ਜੋ ਦਿਹਾਤ 'ਚ bjp ਦਾ ਬੁਰਾ ਹਾਲ ਹੁੰਦਾ ਸੀ, ਉਹਨੂੰ ਉਹਨਾਂ ਨੇ ਕਵਰ ਅਪ ਕੀਤਾ। ਸ਼ਹਿਰ 'ਚ ਮਜ਼ਬੂਤ ਸਥਿਤੀ ਹੈ, ਉਹਨਾਂ ਨੂੰ ਉਹ ਕਵਰ ਕਰ ਰਹੇ ਆ ਔਰ ਜਿਹੜੀ ਰਾਮ ਲਹਿਰ ਹੈ ਉਹਦਾ ਵੀ ਉਹਨਾਂ ਨੂੰ ਬੈਨੀਫਿਟ ਮਿਲ ਰਿਹਾ। ਚੌਥੇ ਅਨਿਲ ਜੋਸ਼ੀ, ਅਨਿਲ ਜੋਸ਼ੀ ਨਾਲ ਸੇਮ ਰਿਵਰਸ ਫੈਕਟਰ ਸੀ ਕਿ ਦਿਹਾਤ 'ਚ ਅਕਾਲੀ ਦਲ ਮਜ਼ਬੂਤ ਹੈ, ਸ਼ਹਿਰ 'ਚ ਵੀਕ ਹੈ, ਲੇਕਿਨ ਉਹਨਾਂ ਨੇ ਵੀ ਉਸ ਪੈਟਰਨ 'ਤੇ ਕੰਮ ਕੀਤਾ। ਈਸਟ 'ਚ ਬਹੁਤ ਅੱਛਾ ਕੰਮ ਚੱਲ ਰਿਹਾ। ਸਾਊਥ ਦੀ ਕਮੀ ਜਿਹੜੀ ਤਲਬੀਰ ਗਿੱਲ ਇਹਨਾਂ ਨੂੰ ਦੇ ਗਿਆ, ਉਹਨੂੰ ਕਵਰ ਕਰਨ ਵਾਸਤੇ SGPC ਦਾ ਜਿਹੜਾ ਕੈਡਰ ਆ, ਉਹ ਕਾਫੀ ਕੋਸ਼ਿਸ਼ ਕਰ ਰਿਹਾ। ਉਮੀਦ ਹੈ ਰਿਵਰਸ ਹੋਏਗਾ। ਲੇਕਿਨ ਹਜੇ ਵੀ ਚੈਲੰਜ ਕੀ ਹੈ, ਜਿਹੜੇ ਤਿੰਨ ਪਰੋਲ ਹਲਕੇ ਜਿਹੜੇ BJP ਸਪੋਰਟਰ ਨੇ, ਨਾਰਥ, ਸੈਂਟਰ ਔਰ ਵੈਸਟ, ਉਹ 'ਚ ਕੀ ਤੋੜ ਭੰਨ ਹੁੰਦੀ ਆ, ਉਹ ਅਫੈਕਟ ਕਰੇਗੀ ਵੋਟਾਂ ਨੂੰ।
ਕੀ ਲੱਗਦਾ ਕਿ ਇਸ ਵਾਰੀ ਲੋਕ ਸਭਾ ਚੋਣਾਂ ਦੇ ਵਿੱਚ ਕੀ ਫੈਕਟਰ ਹੈਵੀ ਰਹੇਗਾ? ਕੀ ਲੱਗਦਾ ਕਿ ਲੋਕਾਂ ਦੇ ਮਨਾਂ ਦੇ ਵਿੱਚ ਬੇਰੁਜ਼ਗਾਰੀ, ਨਸ਼ੇ ਦਾ ਮੁੱਦਾ ਨੂੰ ਧਿਆਨ 'ਚ ਰੱਖ ਕੇ ਲੋਕ ਵੋਟ ਕਰਨਗੇ?
ਪੰਜਾਬ ਵਿੱਚ ਹਮੇਸ਼ਾ ਅਹਿਮ ਮੁੱਦਾ ਨਸ਼ਾ ਹੀ ਰਿਹਾ, ਬੇਰੁਜ਼ਗਾਰੀ ਰਹੀ ਹੈ। ਪਿਛਲੀ ਚੁਣਾਵ ਦੇਖੇ ਜਾਣ ਵਿਧਾਨ ਸਭਾ ਦੇ, ਸਰਕਾਰ ਜਿੱਤੀ ਨਸ਼ਿਆਂ ਦੇ ਮੁੱਦੇ ਦੇ ਉੱਤੇ ਸੀ, ਬੇਅਦਬੀ ਦਾ ਮੁੱਦਾ ਸੀ, ਤੇ ਇਸ ਕਰਕੇ ਇਹਨਾਂ ਦੇ ਉੱਤੇ ਕਿਸੇ ਵੀ ਸਰਕਾਰ ਦੀ ਕੋਈ ਪਾਲਿਸੀ ਨਹੀਂ ਰਹੀ, ਨਾ ਉਹਨਾਂ ਨੇ ਕੰਮ ਕੀਤਾ। ਬੇਰੁਜ਼ਗਾਰੀ, ਨਸ਼ਾ ਪੰਜਾਬ 'ਚੋਂ ਖਤਮ ਕਰ ਦਿੱਤਾ ਜਾਵੇ। ਫ੍ਰੀ ਸਕੀਮਾਂ ਜਿਹੜੀਆਂ ਲੋਕਾਂ ਨੂੰ ਦਿੱਤੀਆਂ ਜਾਂਦੀਆਂ, ਉਹ ਬੰਦ ਕਰਕੇ ਬੇਰੁਜ਼ਗਾਰੀ ਦਿੱਤੀ ਜਾਵੇ, ਰੋਜ਼ਗਾਰ ਦਿੱਤਾ ਜਾਵੇ ਲੋਕਾਂ ਨੂੰ, ਇਕੱਠਾ ਕੀਤਾ ਜਾਵੇ, ਤੇ ਇਸ ਕਰਕੇ ਇਹ ਕੀ ਮਤਲਬ ਫਾਇਦਾ ਰਹੇਗਾ।
ਸੋ ਇਸ ਵਾਰੀ ਚਾਰ ਤਰਫਾ ਮੁਕਾਬਲਾ ਜ਼ਰੂਰ ਹੈ। ਲੋਕ ਕੀ ਚਾਹੁੰਦੇ ਹੈ, ਇਹ ਲੋਕਾਂ ਦੇ ਉੱਪਰ 4 ਤਰੀਕ ਨੂੰ ਸਾਹਮਣੇ ਆਏਗਾ। ਲੇਕਿਨ ਇਸ ਵਾਰੀ ਇੱਕ ਗੱਲ ਜ਼ਰੂਰ ਹੈ ਕਿ ਲੋਕਾਂ ਦੇ ਮਨਾਂ ਦੇ ਵਿੱਚ ਬੇਰੁਜ਼ਗਾਰੀ ਦਾ ਮੁੱਦਾ, ਨਸ਼ੇ ਦਾ ਮੁੱਦਾ ਤੇ ਨਾਲ ਹੀ ਜਿਹੜੇ ਕਾਰਪੋਰੇਸ਼ਨ ਦੀ ਜਿਹੜੀਆਂ ਹਾਲੇ ਤੱਕ ਚੋਣਾਂ ਨਹੀਂ ਹੋਈਆਂ, ਜਿਨ੍ਹਾਂ ਦਾ ਲੋਕਾਂ ਨੂੰ ਕਾਫੀ ਨੁਕਸਾਨ ਹੋ ਰਿਹਾ, ਉਹ ਫੈਕਟਰ ਜ਼ਰੂਰ ਹੈਵੀ ਰਹੇਗਾ ਲੋਕਾਂ ਦੇ ਦਿਲਾਂ ਦੇ ਵਿੱਚ। ਲੇਕਿਨ ਲੋਕ ਕਿਸ ਨੂੰ ਪਸੰਦ ਕਰਦੇ ਹੈ, ਕਿਸ ਦੇ ਸਿਰ ਦੇ ਉੱਪਰ ਸਾਂਸਦ ਦਾ ਤਾਜ ਪਾਉਂਦੇ, ਇਹ ਆਉਣ ਵਾਲਾ ਸਮਾਂ ਹੀ ਦੱਸੇਗਾ। ਅਮਿਤ ਸ਼ਰਮਾ, Punjab Tak, Amritsar.